ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਗਿੱਲ ਹਲਕੇ ਦੇ ਵਿੱਚ ਆਏ ਹੋ?
ਅੱਜ ਸਾਡੇ ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਜਿਹੜੇ ਚੁਣੇ ਗਏ ਨੇ ਸਾਡੇ ਜਸਵੀਰ ਕੌਰ ਜੀ, ਤੇ ਅੱਜ ਉਹਨਾਂ ਨਾਲ ਸਾਡੇ ਜਨਤਾ ਕਲੋਨੀ 'ਚ ਡੋਰ ਟੂ ਡੋਰ ਕਰਕੇ ਆਏ ਆ ਤੇ ਪਾਰਟੀ ਦੀ ਜਿਹੜੀ ਨੀਤੀਆਂ ਨੇ ਤੇ ਲੋਕਾਂ ਪ੍ਰਤੀ ਸੁਚੱਜੀ ਸੋਚ ਆ ਤੇ ਉਹਦੇ ਉਹਦੇ ਕਰਕੇ ਅੱਜ ਬੜਾ ਵਧੀਆ ਰਿਸਪੌਂਸ ਮਿਲਦਾ ਪਿਆ। ਤੇ ਮੈਂ ਸਮਝਦਾ ਚੌਦਾਂ ਤਰੀਕ ਨੂੰ ਲੋਕ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇੱਥੋਂ ਜਿਤਾਉਂਦੇ ਆ, ਤੇ ਮੈਂ ਸਮਝਦਾ ਇੱਕ ਪਾਰਟੀ ਲਈ ਇੱਕ ਜਿੱਤ ਕੇ ਝੋਲੀ ਪਾਵਾਂਗੇ ਸੀਟ।
ਤੁਹਾਨੂੰ ਹੁਣ ਸਵੇਰ ਦੇ ਤੁਸੀਂ ਕੰਬਾਈਨ ਕਰਦੇ ਪਏ ਹੋ, ਕੀ ਰਿਸਪੌਂਸ ਮਿਲਿਆ ਮਹੱਲੇ ਦੇ ਵਿੱਚ?
ਬਹੁਤ ਵਧੀਆ ਰਿਸਪੌਂਸ ਆ ਤੇ ਮੈਂ ਸਮਝਦਾ ਉਹੀ ਰਿਸਪੌਂਸ ਚੌਦਾਂ ਤਰੀਕ ਤੱਕ ਰਵੇ ਤੇ ਸਾਨੂੰ ਹਜੇ ਅਸੀਂ ਗਿੱਲ ਹਲਕਾ ਅੱਗੇ ਕੱਲ੍ਹ ਨੂੰ ਕਰਾਂਗੇ, ਸ਼ੁਰੂ ਕਰਾਂਗੇ ਤੇ ਇਦਾਂ ਹੀ ਮਿਲਦਾ ਤੇ ਮੈਂ ਸਮਝਦਾ ਸੀਟ ਸਾਡੀ ਦੂਰ ਨਹੀਂ ਹੈ।